ਮਾਂ ਬਗਲਾ ਮੁਖੀ, ਆਪ ਜੀ ਦੇ ਚਰਨਾਂ ਵਿੱਚ ਜੋ ਹਵਨ ਕੀਤਾ ਗਿਆ ਹੈ, ਉਹਦੇ ਪੂਰੇ ਫਲ ਦੀ ਪ੍ਰਾਪਤੀ ਲਈ ਪੂਰਨਾਹੁਤੀ ਦੇ ਰਹੇ ਹਾਂ। ਹੇ ਮਾਤੇਸ਼ਵਰੀ, ਸਾਡੀ ਕਾਮਨਾ ਪੂਰੀ ਕਰਨਾ। ਜੋ ਤਿਲ ਫੁੱਲ ਭੰਡਾਰੇ ਵਿੱਚ ਪਾਇਆ ਹੈ, ਸਵੀਕਾਰ ਕਰਨਾ। ਤਨੋ ਮਨੋ ਧਨੋ ਇਹ ਯੱਗ ਕੀਤਾ ਗਿਆ ਹੈ, ਇਸ ਯੱਗ ਵਿੱਚ ਕੋਈ ਤਰੁੱਟੀ ਰਹਿ ਗਈ ਹੋਵੇ, ਆਪਣੇ ਬੱਚੇ ਸਮਝ ਕੇ ਮਾਫ ਕਰਨਾ। ਸਰਵੇ ਭਵੰਤੂ ਸੁਖਨਾ, ਸਰਵੇ ਸੰਤੂ ਨਿਰਾਮਿਆ, ਸਰਵੇ ਭਦਰਾਣੀ ਪਸ਼ੰਤੂ, ਮਾ ਕਸ਼ਚਿਤ ਦੁੱਖ ਭਾਗ ਭਵੇਤ। ਓਮ ਸ਼ਾਂਤੀ ਸ਼ਾਂਤੀ ਸ਼ਾਂਤੀ। ਜੈ ਮਾਂ ਬਗਲਾ ਮੁਖੀ ਜੀ। ਅੱਜ ਬਸੰਤ ਪੰਚਮੀ ਵਾਲੇ ਦਿਨ ਮਾਂ ਬਗਲਾ ਮੁਖੀ ਦਾ ਯੱਗ ਹੋਇਆ, ਨਿਸ਼ੁਲਕ ਯੱਗ। ਮਾਂ ਬਗਲਾ ਮੁਖੀ ਦਸ ਮਹਾਵਿਦਿਆ ਦੇ ਵਿੱਚੋਂ ਅਸ਼ਟਮ ਮਹਾਵਿਦਿਆ ਹੈ। ਮਾਂ ਬਗਲਾ ਮੁਖੀ ਦਾ ਯੱਗ ਕਰਨ ਨਾਲ ਸੰਪੂਰਨ ਮਨੋਕਾਮਨਾ ਦੀ ਪੂਰਤੀ ਹੁੰਦੀ ਹੈ। ਮਾਂ ਬਗਲਾ ਮੁਖੀ ਉਹ ਸ਼ਕਤੀ ਹੈ ਜਿਹੜੇ ਕਿ ਘਰ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਦੁੱਖ, ਦਲਿੱਦਰ, ਕਸ਼ਟ ਦੂਰ ਕਰਦੀ ਹੈ। ਖਮਾਣੋ ਤੋਂ ਮੋਰਿੰਡਾ, ਮੋਰਿੰਡੇ ਦੇ ਨਾਲ ਕਜੌਲੀ ਨਹਿਰ ਤੇ ਹਰ ਮਹੀਨੇ ਦੀ ਅਸ਼ਟਮੀ ਨੂੰ ਜਾਂ ਤਿਥੀ ਕੱਢ ਕੇ ਸਮੂਹਿਕ ਯੱਗ ਕੀਤਾ ਜਾਂਦਾ ਹੈ। ਘਰ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਵਿਘਨ, ਬਾਧਾ, ਰੁਕਾਵਟ ਹੈ, ਕਿਸੇ ਦੇ ਪ੍ਰੇਤ ਵਾਧਾ ਹੈ, ਕਿਸੇ ਦਾ ਵਿਦੇਸ਼ ਦਾ ਯੋਗ ਨਹੀਂ ਬਣਦਾ, ਕਿਸੇ ਦੇ ਘਰ ਦੇ ਵਿੱਚ ਕੋਰਟ ਕਚਹਿਰੀ ਕਲਾ ਕਲੇਸ਼ ਹੈ, ਉਹ ਤੋਂ ਮੁਕਤੀ ਲਈ ਮਾਂ ਬਗਲਾ ਮੁਖੀ ਨੂੰ ਯਾਦ ਕੀਤਾ ਜਾਂਦਾ ਹੈ। ਸਮੇਂ-ਸਮੇਂ ਮਾਂ ਬਗਲਾ ਮੁਖੀ ਦੇ ਅਨੁਸ਼ਠਾਨ ਕੀਤੇ ਜਾਂਦੇ ਹਨ। ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸੰਗਤ ਜੁੜੇ, ਇਸ ਨਿਸ਼ੁਲਕ ਸੇਵਾ ਦਾ ਲਾਭ ਪ੍ਰਾਪਤ ਕਰੇ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਇਸ ਹਵਨ ਦੇ ਵਿੱਚ ਆਉਂਦੀਆਂ ਨੇ। ਨਾਲ ਐਸਟ੍ਰੋ ਮੀਨਾਕਸ਼ੀ ਚੋਪੜਾ ਵਰਲਡ ਫੇਮਸ ਨੇ, ਜਿਨ੍ਹਾਂ ਨੇ ਭਵਿੱਖਬਾਣੀ ਕੀਤੀ ਸੀ ਕਿ ਕਿਹੜੀ ਗਵਰਨਮੈਂਟ ਬਣੇਗੀ, ਉਹ ਵੀ ਆਪਣੇ ਦੋ ਬੋਲ ਬੋਲਣਗੇ ਤੇ ਮਾਂ ਬਗਲਾ ਮੁਖੀ ਬਾਰੇ ਦੱਸਣਗੇ।
ਜੈ ਮਾਂ ਬਗਲਾ ਮੁਖੀ। ਮਾਂ ਬਗਲਾ ਮੁਖੀ ਦਸ ਮਹਾਵਿਦਿਆ ਚੋਂ ਅਸ਼ਟਮ ਮਹਾਵਿਦਿਆ ਹੈ। ਜਿੱਥੇ ਸਾਰੀਆਂ ਸ਼ਕਤੀਆਂ ਦੇ ਹੱਥ ਖੜੇ ਹੋ ਜਾਂਦੇ ਆ, ਉੱਥੇ ਮਾਂ ਬਗਲਾ ਮੁਖੀ ਹੀ ਆ ਕੇ ਖੜਦੀ ਹੈ। ਬੜੇ ਬੜੇ ਨੇਤਾ, ਅਭਿਨੇਤਾ ਵੀ ਆਪਣੀ ਜਿੱਤ ਪ੍ਰਾਪਤੀ ਵਾਸਤੇ, ਕੋਰਟ ਕਚਹਿਰੀ ਦੇ ਮਸਲਿਆਂ ਵਾਸਤੇ ਮਾਂ ਬਗਲਾ ਮੁਖੀ ਦੀ ਹੀ ਸ਼ਰਨ ਲੈਂਦੇ ਆ। ਤਾਂ ਮਾਂ ਬਗਲਾ ਮੁਖੀ ਦੀ ਸ਼ਰਨ ਚ ਆਓ, ਆਪਣੇ ਜੀਵਨ ਦੇ ਕਸ਼ਟਾਂ ਤੋਂ ਮੁਕਤੀ ਪਾਓ। ਜੈ ਮਾਂ ਬਗਲਾ ਮੁਖੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan T V.